ਨਹੀਂ ਮਹਾਰਾਜ, ਅਸੀਂ ਗਰੀਬ ਆ ਨਾ, ਸਾਨੂੰ ਮੌਤ ਦੇ ਦਿਓ, ਚੰਗੀ ਆ।
ਦਰਿਆ ਤੇ ਬਿਲਕੁਲ ਨਾਲ ਪਹਿਲਾ ਘਰ ਜਿਹੜਾ ਹੈਗਾ, ਉਹ ਹੈਗਾ।
ਪਰ ਇੱਥੇ ਅਸੀਂ ਬੈਠੇ ਆ, ਰਾਤ ਨੂੰ ਕੋਈ ਗੱਲਬਾਤ ਬਣ ਜੇ, ਹਬੀ ਨਬੀ ਕੋਈ ਢਿੱਲ ਮਿੱਸ ਹੋ ਜੇ, ਅਸੀਂ ਕਿੱਧਰ ਜਾਵਾਂਗੇ?
ਮੈਨੂੰ ਤਾਂ ਤੁਹਾਡਾ ਆਸਰਾ ਰੱਬ ਜੀ ਦਾ।
ਨਹੀਂ, ਨਹੀਂ, ਮੈਂ ਕਿਹਾ ਆਹ ਘਰ ਕਿਹਦਾ? ਤੁਹਾਡਾ ਘਰ ਹੈ ਇਹ?
ਆਹ ਕਮਰਾ ਮੇਰਾ, ਆਹ ਜਿਹੜਾ ਨਿੱਕਾ ਨਾ, ਉੱਥੇ ਮੇਰਾ ਮੁੰਡਾ ਵਿਚਾਰਾ।
ਉਹ ਜਿਹੜਾ ਕਮਰਾ ਪਰਲੇ ਪਾਸੇ ਵਾਲਾ ਕਮਰਾ ਦਾ ਦੱਸ ਰਹੇ ਆ ਮਾਤਾ ਜੀ, ਉੱਥੇ ਵੀ ਇਹਨਾਂ ਦਾ ਬੇਟਾ ਕਹਿੰਦੇ ਵੀ ਉਹਦਾ
ਇੱਕ ਕਮਰੇ 'ਚ ਨਹੀਂ ਸੀ ਸਰਦਾ ਸਾਰਿਆਂ ਜੀ।
ਹਾਂ, ਉੱਥੇ ਰਹਿੰਦਾ ਇੱਕ ਬੱਚਾ ਇਹਨਾਂ ਦਾ, ਇੱਕ ਬੱਚਾ ਰਹਿੰਦਾ ਐਸ ਕਮਰੇ 'ਚ। ਹੁਣ ਦੋਨੋਂ ਬੱਚੇ ਇੱਕ ਕਮਰੇ 'ਚ ਰਹਿੰਦੇ ਆ, ਇੱਕੋ ਕਮਰੇ 'ਚ ਰਹਿੰਦੇ ਆ। ਹਾਂਜੀ। ਤੇ ਰਾਤ ਨੂੰ ਫਿਰ ਸੌਣਾ ਕਿੱਦਾਂ ਹੁੰਦਾ ਇੱਥੇ?
ਪੈਂਦੇ ਕਿਵੇਂ ਆ?
ਕਿੱਦਾਂ, ਸੱਪ ਆਉਂਦੇ ਆ?
ਰਾਤ ਨੂੰ ਸੱਪ ਆਉਂਦੇ ਆ, ਸੱਪ ਆਵੇ ਇੱਥੇ ਚੜ੍ਹਿਆ ਬੈਠਾ ਇੱਕ ਧਰੇਕ ਤੇ, ਉਹ ਜਵਾਕਾਂ ਤੋਂ ਮਰਿਆ ਨਹੀਂ।
ਅੱਛਾ, ਇਹ ਦਰਖਤਾਂ ਦੇ ਉੱਤੇ ਸੱਪ ਚੜ੍ਹੇ ਹੋਏ।
ਹਾਂਜੀ, ਅਸੀਂ ਤਾਂ ਰਾਤ ਨੂੰ ਇੱਥੇ ਪੈਂਦੇ ਨਹੀਂ ਡਰਦੇ।
ਅੱਛਾ, ਇਹ ਕਮਰਿਆਂ ਵਿੱਚ ਪਾਣੀ ਆ ਗਿਆ?
ਅਸੀਂ ਤਾਂ ਉੱਥੇ ਪੈਂਦੇ ਜਾ ਕੇ। ਹੈਂ?
ਪਾਣੀ ਆ ਗਿਆ ਅੰਦਰ?
ਪਾਣੀ ਅੰਦਰ ਉੱਤੋਂ ਕੋਠਾ ਚੋਈ ਜਾਂਦਾ।
ਹਾਂ, 6 ਕਨਾਲਾਂ ਇਹਨਾਂ ਕੋਲ ਪੈਲੀ ਹੈ ਤੇ ਕਿੱਦਾਂ ਇਹ ਵਿਚਾਰੇ ਮਕਾਨ ਬਣਾਉਣਗੇ ਤੇ ਕਿੱਦਾਂ ਇੱਥੇ ਆਪਣੀਆਂ ਲੋੜਾਂ ਨੂੰ ਪੂਰੀਆਂ ਕਰਨਗੇ, ਤੁਸੀਂ ਆਪ ਦੇਖ ਸਕਦੇ ਹੋ।
6 ਕਨਾਲਾਂ ਹੈ ਜੀ।
ਤੇ ਲੋੜ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਮਾਤਾ ਜੀ, ਮਦਦ ਕਰ ਸਕੀਏ। ਤੇ ਹੁਣ ਤੁਹਾਨੂੰ ਸਮਾਨ ਮਿਲ ਗਿਆ ਜਿਹੜਾ ਚਾਹੀਦਾ ਸੀ ਇਸ ਵੇਲੇ?
ਹਾਂਜੀ, ਹਾਂਜੀ, ਮਿਲ ਗਿਆ।
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੀ, ਹਾਂ, ਇਹਦੇ ਵਿੱਚ ਹੈਲਪ ਕਰ ਸਕੀਏ, ਕਿਉਂਕਿ ਨਾ ਜਦੋਂ ਪਾਣੀ ਉਤਰੇਗਾ ਨਾ, ਉਸ ਵੇਲੇ ਲੋੜ ਹੈਗੀ ਬਹੁਤ ਵੱਡੀ। ਤੇ ਕਿਹੋ ਜਿਹੇ ਹਾਲਾਤ ਨੇ ਇੱਥੇ? ਦਰਿਆ ਵੀ ਮੈਨੂੰ ਲੱਗਦਾ ਤੁਸੀਂ ਦੱਸ ਰਹੇ ਹੋ ਵੀ ਆਹ, ਹੈਂ?
ਉਹ ਸਾਹਮਣੇ ਦਰਿਆ ਜੀ।
ਉਹ ਸਾਹਮਣੇ ਜਿਹੜਾ ਦੇਖ ਰਿਹਾ, ਹਾਂ, ਨਾਲ ਹੀ 2-3 ਕਿੱਲਿਆਂ ਦੇ ਵਿੱਚ ਹੀ ਪਰੇ ਦੇਖ ਰਹੇ ਆ ਕਿ ਇਹ ਦਰਿਆ।
15 ਪੈ ਜਾਂਦਾ।
14-15 ਕਿਲੋਮੀਟਰ ਘੁੰਮ, ਮਤਲਬ ਇਸ ਵੇਲੇ ਪਾਣੀ ਚੋਂ ਨਿਕਲ ਕੇ ਆਉਣਾ ਪੈਂਦਾ।
ਪਾਣੀ ਕੀਤਾ ਸੀ ਕੋਠਾ ਦਾ।
ਸਵੇਰ ਦੇ ਤੁਰੇ ਆ ਜੀ, ਤੁਸੀਂ ਹਿਸਾਬ ਲਾ ਲਓ।
ਉਹ ਵੇਖ ਲਓ ਤੇੜ ਪਾਟੀ ਕਿੱਡੀ ਕੋਠੇ ਦੀ।
ਕੋਈ ਨਹੀਂ, ਇਹ ਕੋਠੇ ਦਾ ਇੰਤਜ਼ਾਮ ਹੋਊਗਾ, ਪ੍ਰਮਾਤਮਾ ਜ਼ਰੂਰ ਕਰੇਗਾ, ਫਿਕਰ ਨਾ ਕਰੋ। ਹੁਣ ਤੁਸੀਂ ਹੌਸਲਾ ਰੱਖੋ, ਮਾਤਾ ਦੇ ਸ਼ਬਦ ਸੁਣੋ। ਕਹਿੰਦੇ ਵੀ ਪ੍ਰਮਾਤਮਾ ਸਾਨੂੰ ਮੌਤ ਦੇ ਦੇਵੇ, ਵੀ ਇਹ ਹਾਲਾਤਾਂ ਦੇ ਵਿੱਚ ਸਾਡੇ ਕੋਲ ਰਿਹਾ ਨਹੀਂ ਜਾਂਦਾ। ਤੇ ਮਤਲਬ ਸਾਡੇ ਕੋਲ ਹੁਣ ਤਾਂ ਅਸੀਂ ਤਾਂ ਇੱਥੋਂ ਹੁਣ ਨਿਕਲ ਜਾਣਾ, ਫੇਰ ਚਲੇ ਜਾਣਾ ਉੱਧਰ। ਤੇ ਪਰ ਇੱਥੇ ਦਿਨ ਰਾਤ ਜਿਹੜੇ ਰਹਿੰਦੇ ਆ।
ਮੇਰੀਆਂ ਲੱਤਾਂ ਦਾ ਐਕਸੀਡੈਂਟ ਹੋਇਆ ਸੀ, ਮੋਟਰਸਾਈਕਲ ਵੱਜਾ ਗੱਡੀ 'ਚ, ਲੱਤਾਂ ਦੋਵੇਂ ਟੁੱਟੀਆਂ। ਇੱਥੋਂ ਲੈ ਕੇ ਇਹਨਾਂ ਥਾਂ ਤੇ ਪਲੇਟਾਂ ਪਾਈਆਂ।
ਅੱਛਾ।
ਦਵਾਈ ਬਹੁਤ ਖਾਧੀ ਆ।
ਹੁਣ ਕਿੱਦਾਂ, ਤੁਹਾਨੂੰ ਠੀਕ ਲੱਗਦਾ?
ਹਾਂਜੀ।
ਹੁਣ ਇਸ ਵੇਲੇ ਠੀਕ ਹੈ ਕੁਛ ਲੱਤਾਂ?
ਠੀਕ ਆ ਜੀ, ਜਦੋਂ ਬਾਹਲਾ ਤੁਰ ਤਰ ਪੈਂਦੀ ਆ ਜਾਂ ਟੈਨਸ਼ਨ ਲੈਂਦੀ ਆ ਉਦੋਂ।
ਟੈਨਸ਼ਨ ਨਾ ਲਿਓ, ਟੈਨਸ਼ਨ ਨਾ ਲਿਓ, ਇਹਦਾ ਹੱਲ ਪ੍ਰਮਾਤਮਾ ਨੇ ਕੱਢ ਦੇਣਾ।
12 ਬੋਤਲ ਖੂਨ ਲੱਗਿਆ।
ਹੋਊਗਾ। ਅੱਛਾ।
ਉਹ ਖੂਨ ਦਾ ਘਬਰਾਹਟ ਹੁੰਦਾ, ਇਹੋ ਜਿਹਾ ਮੁੰਡਿਆਂ ਦਾ ਖੂਨ ਚੜ੍ਹਿਆ।
ਇਹਨਾਂ ਦਾ, ਮਾਤਾ ਜੀ ਦਾ ਨੋਟ ਕਰਿਓ। ਮਾਤਾ ਜੀ, ਤੁਹਾਡਾ ਨਾਮ ਕੀ ਹੈ?
ਬਲਜੀਤ ਕੌਰ ਹੈ ਜੀ।
ਬਲਜੀਤ ਕੌਰ। ਇਹ ਏਰੀਆ?
ਇਹ ਰੋੜਾਂ ਵਾਲੀ ਬਸਤੀ।
ਰੋੜਾਂ ਰੋੜਾਂ ਵਾਲੀ ਬਸਤੀ।
ਰੋੜਾਂ ਵਾਲੀ ਬਸਤੀ। ਬਾਪੂ ਦਾ ਨਾਮ ਦੱਸ ਦਿਓ।
ਬੰਡਾਲਾ।
ਬਾਪੂ ਦਾ ਪੂਰਾ ਨਾਮ ਕੀ ਆ?
ਹੈਂ?
ਬਾਪੂ ਜੀ ਦਾ ਪੂਰਾ ਨਾਮ ਕੀ ਆ?
ਜੰਬਰ ਸਿੰਘ।
ਜੰਬਰ ਸਿੰਘ।
ਹੈਗੇ ਆ।
ਜੰਬਰ ਸਿੰਘ ਜੀ ਦਾ ਪਰਿਵਾਰ ਹੈ ਉਹਨਾਂ ਦੇ।
ਕਿੱਥੇ?
ਉਹ ਕੋਟ ਬੁੱਢੇ ਗਏ ਹੋਏ ਆ, ਮਾਲ ਡੰਗਰ ਆਪਦਾ ਉੱਥੇ ਬਾਹਰ ਕੱਢਿਆ ਸੀ ਨਾ ਇਹਨਾਂ ਨੇ।
ਅੱਛਾ।
ਉੱਥੇ ਗਏ ਹੋਏ ਜੀ।
ਤੇ ਇਹ ਮਾਤਾ ਬਲਜੀਤ ਕੌਰ ਜੀ।
ਹਾਂਜੀ।
ਇਕੱਲੇ ਹੀ?
ਬਲਜੀਤ ਕੌਰ ਜੀ ਹੈ ਨਾ?
ਇਕੱਲੇ ਹੀ ਘਰ ਚ।
ਤੇ ਬਸਤੀ ਹੈਗੀ ਹੈ ਇਹ
ਰੋੜਾਂ ਵਾਲੀ ਬਸਤੀ।
ਤੁਸੀਂ ਇਹਨੂੰ ਹੁਣ ਕੋਈ ਨਹੀਂ ਦੀ ਰਿਪੇਅਰ ਜਿਹੜੀ ਹੈ ਜ਼ਰੂਰ ਹੋਊਗੀ, ਹੈ ਨਾ? ਇਹਦਾ ਫਿਕਰ ਨਾ ਕਰਿਓ ਹੁਣ ਤੁਸੀਂ ਕਮਰਿਆਂ ਦਾ।
ਕੋਈ ਨਹੀਂ ਜੀ, ਤੁਹਾਡੇ ਸਿਰ ਤੇ
ਨਹੀਂ ਨਹੀਂ, ਮਾਲਕ ਕਿਰਪਾ ਕਰੂਗਾ, ਜ਼ਰੂਰ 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 ਹੋਏਗਾ। ਟੈਨਸ਼ਨ ਨਾ ਲਿਓ ਹੁਣ।
ਤੁਹਾਡੇ ਨਾਲ ਹੀ ਅਸੀਂ ਹਾਂ।
ਟੈਨਸ਼ਨ ਨਾ ਲਿਓ, ਹੈ ਨਾ? ਟੈਨਸ਼ਨ ਨਾਲ ਸਿਹਤ ਖਰਾਬ ਹੋ ਜਾਂਦੀ ਹੈ।